ਲੈ ਦੋਸਤੋ, ਆਪਾਂ ਨਾ ਖੰਨਾ ਪਸ਼ੂ ਮੰਡੀ ਤੇ ਇੱਕ ਤੁਹਾਨੂੰ ਦੋ ਦੰਦ ਮੂੰਹੋਂ ਕੱਟੀ ਦਿਖਾ ਰਹੇ ਹਾਂ ਜੀ, ਚੈੱਕ ਕਰ ਲਓ। ਪਿਓਰ ਸਾਖ ਵਾਲੀ ਮੋਹਰਾ ਨਸਲ ਦੀ, ਪਿਓਰ ਹਰਿਆਣੇ ਦੇ ਗੜ੍ਹ ਚੋਂ ਆਈ ਹੋਈ ਇਹ ਝੋਟੀ ਆ ਜਿਹੜੀ, ਚੈੱਕ ਕਰੋ ਜੀ। ਤੇ ਅਡਰ ਚੈੱਕ ਕਰ ਸਕਦੇ ਹੋ ਪਹਿਲਾਂ ਤਾਂ ਤੁਸੀਂ, ਤੇ ਫਿਰ ਆਪਾਂ ਤੁਹਾਡੀ ਰੇਟ ਦੀ ਗੱਲਬਾਤ ਵੀ ਬਾਈ ਨਾਲ ਕਰਾਉਣੀ ਆ ਜੀ। ਬਹੁਤ ਉੱਚੇ ਲੰਮੇ ਕੱਦ ਕਾਠ ਦੀ ਹੈ ਜੀ। ਮੋੜ ਲਾ, ਚੈੱਕ ਕਰੋ ਜੀ। ਬਹੁਤ ਰਿੰਗ ਵਾਲੇ ਸਿੰਗ ਜੀ, ਬਹੁਤ ਚੰਗੀ ਝੋਟੀ ਆ, ਚੈੱਕ ਕਰ ਲਓ। ਕਿਸੇ ਵੀਰ ਨੇ ਇਹ ਖਰੀਦਣੀ ਆ, ਆਪਾਂ ਤੁਹਾਨੂੰ ਕੰਟੈਕਟ ਨੰਬਰ ਵੀ ਲੈ ਕੇ ਦੱਸਦੇ ਹਾਂ ਤੇ ਅਡਰ ਤੁਸੀਂ ਚੈੱਕ ਕਰ ਸਕਦੇ ਹੋ ਜੀ। ਸੂਣ ਚ ਦਿਨ ਬਾਕੀ ਨੇ, ਗੱਲਬਾਤ ਆਪਾਂ ਬਾਈ ਨਾਲ ਕਰਦੇ ਹਾਂ। ਲੈ ਦਿਖਾ, ਦੰਦ ਦਿਖਾ ਦੇ। ਮੂੰਹੋਂ ਬਾਈ ਕਹਿੰਦਾ ਦੋ ਦੰਦ ਆ, ਚੈੱਕ ਕਰ ਲਓ ਜੀ। ਬਾਈ ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਕਿਹੜਾ ਪਿੰਡ ਆ ਵੀਰੇ ਆਪਣਾ?
ਵੀਰੇ ਭੈਣੀ ਮਹਾਰਾਜ।
ਭੈਣੀ ਮਹਾਰਾਜ।
ਹਾਂਜੀ।
ਇਹ ਕੀ ਡਿਟੇਲ ਹੈ ਕੱਟੀ ਦੀ?
ਪਹਿਲਣ ਕੱਟੀ ਆ ਵੀਰੇ, ਹਜੇ 5 ਦਿਨ ਪਏ ਨੇ ਇਹਦੇ।
5 ਦਿਨ ਸੂਣ ਚ ਰਹਿੰਦੇ ਆ।
ਦੋਂਦੀ ਆ ਮੂੰਹ, ਹਾਂ।
ਮੂੰਹੋਂ ਦੋਂਦੀ ਆ।
M29 ਦੀ ਆਪ ਖੁਦ।
ਖੁਦ M29 ਦੀ ਆ।
ਹਾਂ।
ਅੱਗੇ ਕਿਹੜਾ ਟੀਕਾ ਲੱਗਿਆ ਹੋਇਆ?
ਅੱਗੇ ਇਹਦੇ ਅਰਜਨ ਕੁੰਗੜ ਦਾ ਲੱਗਿਆ ਹੋਇਆ ਵੀਰੇ।
ਅਰਜਨ ਕੁੰਗੜ ਦਾ।
ਹਾਂ।
ਕੀ ਮੁੱਲ ਕਰਦੇ ਹੋ ਬਾਈ ਇਹਦਾ?
ਮੁੱਲ ਇਹਦਾ 180 ਕਰਦੇ ਆ ਵੀਰੇ।
180।
ਹਾਂ।
ਕਿੰਨੇ ਦੀ ਛੱਡੋਗੇ?
165 ਦੀ ਦੇਣੀ ਆ ਵੀਰੇ।
165 ਦੀ।
ਹਾਂ।
ਦੁੱਧ ਕਿੰਨਾ ਪਾ ਦੂਗੀ?
ਦੁੱਧ 15 ਕਿਲੋ।
15 ਲੀਟਰ।
ਹਾਂ।
ਮੋਬਾਈਲ ਨੰਬਰ ਬੋਲ ਦਿਓ ਬਾਈ ਆਪਣਾ।
9814155324।
ਠੀਕ ਆ ਬਾਈ। ਲੈ ਦੋਸਤੋ, ਕਿਸੇ ਵੀਰ ਨੇ ਖਰੀਦਣੀ ਆ, ਬਾਈ ਨੇ ਮੋਬਾਈਲ ਨੰਬਰ ਬੋਲਿਆ, ਤੁਸੀਂ ਉਸ ਨੰਬਰ ਤੇ ਸੰਪਰਕ ਕਰ ਸਕਦੇ ਹੋ। ਬਹੁਤ ਚੰਗੀ ਆ ਜੀ, ਦੇਖ ਲਓ, ਕੱਦ ਕਾਠ ਚੈੱਕ ਕਰ ਸਕਦੇ ਹੋ ਤੁਸੀਂ।